ਉਹ ਅਸਲ ਦੇ ਵਿੱਚ ਇਹ ਆ ਕਿ ਉਹਨਾਂ ਨੇ ਕਿਹਾ ਕੀ ਆ। ਉਹਨਾਂ ਨੇ ਇਹੋ ਹੀ ਕਿਹਾ ਕਿ ਉਹ ਸਾਡੇ ਬੇਟੇ ਸਮਾਨ ਸੀ ਤੇ ਜੋ ਵੀ ਮਤਲਬ ਕਿ ਹੋਇਆ ਵਾਪਰਿਆ ਉਹਦੇ ਜ਼ਿੰਮੇਵਾਰ ਨੂੰ ਉਹਦੀ ਸਜ਼ਾ ਮਿਲੇਗੀ।
ਹੂੰ।
ਕੁਝ ਬੰਦੇ ਉਹਦੀ ਮੌਤ ਤੇ ਰਾਜਨੀਤੀ ਪਏ ਕਰਦੇ। ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਸਰਾਰੀ ਸਾਹਿਬ ਦਾ ਜੋ ਵੀ ਪ੍ਰਤੀਕਰਮ ਆਏਗਾ ਅਸੀਂ ਉਹਨੂੰ ਜ਼ਰੂਰ ਕੋਟ ਕਰਾਂਗੇ।
ਜੀ। ਹੂੰ।
ਠੀਕ ਹੈ ਨਾ ਜੀ। ਸਾਡਾ ਮਕਸਦ ਇਹ ਨਹੀਂ ਹੈ, ਠੀਕ ਆ, ਹਰ ਇੱਕ ਬੰਦੇ ਦਾ ਸਟਾਈਲ ਹੁੰਦਾ ਆਪਣਾ ਕੰਮ ਕਰਨ ਦਾ, ਉਹਨਾਂ ਦਾ ਆਪਣਾ ਸਟਾਈਲ ਹੈ, ਸਾਡਾ ਆਪਦਾ ਸਟਾਈਲ ਆ।
ਜੀ।
ਠੀਕ ਹੈ ਨਾ ਜੀ। ਉਹ ਉਹਨਾਂ ਨੂੰ ਮੁਬਾਰਕ ਤੇ ਸਾਡਾ ਸਟਾਈਲ ਸਾਨੂੰ ਮੁਬਾਰਕ ਆ।
ਹੂੰ।
ਪਰ ਗੱਲ ਇਹ ਆ ਕਿ ਤੁਸੀਂ ਉੱਥੇ ਇਹ ਗੱਲ ਕਹਿ ਰਹੇ ਹੋ ਕਿ ਜ਼ਿੰਮੇਵਾਰ ਨੂੰ ਸਜ਼ਾ ਦਿੱਤੀ ਜਾਊਗੀ, ਤੇ ਜ਼ਿੰਮੇਵਾਰ ਕਿਹਨੂੰ ਠਹਿਰਾ ਰਹੇ ਨੇ ਉਹਦੇ ਘਰ ਦੇ? ਨੰਬਰ 1 ਤੇ ਤੁਹਾਡਾ ਪੀਏ ਤੇ ਨੰਬਰ 2 ਤੇ ਤੁਸੀਂ।
ਹੂੰ। ਤੁਸੀਂ।
ਫਿਰ ਉਹੀ ਗੱਲ ਕਿ ਕਾਤਲ ਵੀ ਤੂੰ, ਵਕੀਲ ਵੀ ਤੂੰ ਤੇ ਜੱਜ ਵੀ ਤੂੰ ਤੇ ਜਲਾਦ ਵੀ ਤੂੰ।
ਜੀ। ਹੂੰ। ਜੀ।
ਸਜ਼ਾ ਦੇਵੇਗਾ ਕੌਣ ਸਾਹਿਬ ਕਿਸੇ ਨੂੰ?
ਬਿਲਕੁਲ।
ਮਤਲਬ ਜ਼ਿੰਮੇਵਾਰ ਤਾਂ ਤੁਸੀਂ ਕਿਸੇ ਆਡੀਓ ਤੇ ਜਵਾਬ ਨਹੀਂ ਦਿੱਤਾ ਕਿ ਉਹ ਆਡੀਓ ਜਾਂ ਵੀਡੀਓ ਜਿਹੜੀਆਂ ਫੇਕ ਹੈ।
ਹੂੰ।
ਠੀਕ ਹੈ ਜੀ। ਤੁਸੀਂ ਇਸ ਗੱਲ ਤੇ ਕੋਈ ਜਵਾਬ ਨਹੀਂ ਦਿੱਤਾ ਕਿ ਉਹਦੇ ਫਾਦਰ ਸਾਹਿਬ ਨੇ ਕਿਹਾ ਕਿ 15 ਲੱਖ ਰੁਪਈਆ ਲੈ ਗਏ ਨੇ ਸਾਥੋਂ। ਤੁਸੀਂ ਇਸ ਗੱਲ ਤੇ ਕੋਈ ਜਵਾਬ ਨਹੀਂ ਦਿੱਤਾ ਕਿ ਉਹਨੂੰ ਸਰਪੰਚ ਬਣਾ ਕੇ ਉਸ ਤੋਂ ਬਾਅਦ ਜਿਹੜੇ ਮੈਂਬਰ ਵੇਰੇ ਸਨ ਉਹ ਹਾੜੇ ਪਿਆ ਕੱਢਦਾ ਸੀਗਾ।
ਹੂੰ।
ਉਹ ਮੈਂਬਰ ਜਿਹੜੇ ਸੀਗੇ ਉਹ ਕਿਹਦੇ ਕਹਿਣ ਤੇ ਵੇਰੇ ਸੀਗੇ?
ਜੀ।
ਉਲਟ ਸੀਗੇ ਜਾਂ ਉਹ ਦੂਜੀ ਪਾਰਟੀ ਤੇ ਸੀ?
ਹੂੰ।
ਤੁਸੀਂ ਕਿਤੇ ਸਪਸ਼ਟ ਨਹੀਂ ਕਰ ਸਕੇ ਸਾਹਿਬ ਕਿ ਉਸ ਮੁੰਡੇ ਦਾ ਸੰਸਕਾਰ ਸ਼ਮਸ਼ਾਨ ਘਾਟ 'ਚ ਵੀ ਨਹੀਂ ਹੋਣ ਦਿੱਤਾ। ਉਹ ਕੌਣ ਸੀ? ਉਹ ਤਾਂ ਘਰ 'ਚ ਹੀ ਕਰਤਾ ਤੁਸੀਂ।
ਉਹ ਇਹਨਾਂ ਸਵਾਲਾਂ ਦਾ ਜਵਾਬ ਕੌਣ ਦੇਊਗਾ?
ਤੁਸੀਂ ਮਤਲਬ ਕਿ ਹਰ ਚੀਜ਼ ਨੂੰ ਅਣਛੋਹਿਆ ਛੱਡ ਕੇ ਨਿਕਲ ਗਏ, ਸਿਰਫ ਆਪਣੀ ਸਫਾਈ ਦੇ ਕੇ ਕਿ ਅਸੀਂ ਸਜ਼ਾ ਦੇਵਾਂਗੇ ਜੀ।
ਹੂੰ। ਜੀ। ਹੂੰ।
ਸਰ ਸਜ਼ਾ ਤੇ ਤਦੇ ਹੁੰਦੀ ਹੈ ਨਾ ਜਦੋਂ ਤੁਸੀਂ ਪਹਿਲਾਂ ਕੋਈ ਗੁਨਾਹ ਨੂੰ ਮੰਨੋ ਤੇ ਸਹੀ ਕਿ ਹੋਇਆ ਹੈ।
ਬਿਲਕੁਲ। ਹੂੰ।
ਤੁਸੀਂ ਕਿਸੇ ਵੀ ਸਵਾਲ ਦਾ ਜਾਂ ਕਿਸੇ ਵੀ ਗੁੰਝਲ ਦਾ ਕੋਈ ਹੱਲ ਨਹੀਂ ਕੀਤਾ। ਸਿਰਫ ਮੇਰੇ ਖਿਆਲ ਦੇ ਨਾਲ ਹੋਇਆ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਸ਼ਾਇਦ ਇਹਨਾਂ ਨੂੰ ਚੰਡੀਗੜ੍ਹ ਬੁਲਾਇਆ ਜਾਊਗਾ, ਇਲਾਕੇ 'ਚ ਚਰਚਾ ਕਿ ਇਹਨਾਂ ਨੂੰ ਬੁਲਾਇਆ ਗਿਆ, ਮੇਰੇ ਕੋਲ ਕੋਈ ਇਹਦੀ ਅਧਿਕਾਰਤ ਪੁਸ਼ਟੀ ਨਹੀਂ ਹੈ।
ਹੂੰ। ਜੀ। ਇੱਕ ਦੋਸਤ ਜ਼ਰੂਰ ਕਮੈਂਟ ਕਰ ਰਹੇ ਨੇ ਕਿ ਚੰਡੀਗੜ੍ਹ ਗਏ ਨੇ, ਵੀਡੀਓ ਉਹਨਾਂ ਦੀ ਆਈ ਅੱਜ।
ਅੱਛਾ ਗਏ ਨੇ? ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਕਿ ਉਹਨਾਂ ਨੇ ਜਾਣਾ ਹੈ, ਉਹਨਾਂ ਨੂੰ ਬੁਲਾਇਆ ਗਿਆ ਹੈ।
ਜੀ, ਆ ਮਿੱਤਰ ਇੱਕ ਦੱਸ ਰਹੇ ਨੇ, ਬਿਲਕੁਲ। ਮੰਨੂ ਜੀ ਦੱਸ ਰਹੇ ਨੇ।
ਠੀਕ ਹੈ ਨਾ ਜੀ। ਤਾਂ ਇਸ ਤੋਂ ਪਹਿਲਾਂ ਉਹ ਉੱਥੇ ਜਾਣਗੇ ਤਾਂ ਠੀਕ ਹੈ, ਉਹਨਾਂ ਨੇ ਇੱਕ ਵੀਡੀਓ ਪਾ ਕੇ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਥੋੜ੍ਹਾ ਜਿਹਾ ਬਚਾਉਣ ਦਾ ਯਤਨ ਕਰ ਲਿਆ ਕਿ ਜੀ ਮੈਂ ਤੇ ਲੋਕਾਂ ਨੂੰ ਦੱਸ ਤੇ ਆਪਦੀ ਸਫਾਈ ਦੇ ਦਿੱਤੀ ਹੈ।
ਜੀ ਜੀ। ਹੂੰ।
ਕਿਉਂਕਿ ਜੇ ਮੰਨ ਲਓ ਮਾੜੀ ਮੋਟੀ ਉਹ ਵੀਡੀਓ ਵੀ ਨਾ ਪਾਉਂਦੇ ਤੇ ਪਾਰਟੀ ਨੇ ਤਾਂ ਪੁੱਛਣਾ ਸੀਗਾ ਨਾ, ਜੇ ਤੂੰ ਸੱਚਾ ਭਾਈ ਤੇ ਜਵਾਬ ਕਿਉਂ ਨਹੀਂ ਦਿੱਤਾ ਹੁਣ ਤੱਕ, ਮੀਡੀਆ 'ਚ ਕਿਉਂ ਨਹੀਂ ਆਇਆ?
ਹੂੰ। ਜਵਾਬ ਕਿਉਂ ਨਹੀਂ, ਲੋਕ ਵੀ ਪੁੱਛ ਰਹੇ ਸੀ। ਹੂੰ, ਬਿਲਕੁਲ।
ਹੁਣ ਜੇ ਮੀਡੀਆ 'ਚ ਸਿੱਧੇ ਆਉਂਗੇ ਤਾਂ ਭਾਈ ਤੁਹਾਨੂੰ ਧੋ ਕੇ ਰੱਖ ਦੇਣਾ ਮੀਡੀਆ ਨੇ। ਤੁਹਾਡੇ ਤੇ ਤਾਂ ਪਹਿਲਾਂ ਹੀ ਕਈ ਕਿਸਮ ਦੇ ਕਥਿਤ ਦੋਸ਼ ਲੱਗੇ ਨੇ, ਠੀਕ ਹੈ ਨਾ ਜੀ, ਕੰਮ ਨਾ ਕਰਨ ਤੇ ਕਰਵਾਉਣ ਦੇ, ਜਿਹਦੇ ਕਰਕੇ ਮੇਰੇ ਤੇ ਵੀ ਔਖੇ ਹੋਏ ਸਨ ਇੱਕ ਵਾਰੀ ਖਬਰ ਕਰਨ ਤੇ।
ਹੂੰ। ਜੀ। ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਭਾਈ ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਬਿਲਕੁਲ ਤੁਸੀਂ ਆਪਣਾ ਇੱਕ ਰਸਤਾ ਬਣਾ ਕੇ ਐਸਕੇਪ ਰੂਟ ਉਹ ਤਿਆਰ ਕਰਕੇ ਨਿਕਲੇ ਹੋ, ਜਦ ਕਿ ਜਿਹੜਾ ਘਰ ਉਜੜਿਆ ਉਸ ਉਜਾੜੇ ਨਾਲ ਸੰਬੰਧਿਤ ਕਿਸੇ ਵੀ ਸਵਾਲ ਦਾ ਕੋਈ ਪ੍ਰਤੱਖ ਰੂਪ 'ਚ ਜਵਾਬ ਨਹੀਂ ਹੈ।
ਹੂੰ ਹੂੰ ਜੀ। ਬਿਲਕੁਲ।
ਬਾਕੀ ਹੁਣ ਦੇਖੋ ਜੀ, ਸਰਾਰੀ ਸਾਹਿਬ ਦੀ ਜਿਹੜੀ ਇਹ ਚੁੱਪ ਟੁੱਟੀ ਆ, ਕੀ ਇਹ ਮਾਨ ਸਾਹਿਬ ਦੀ ਚੁੱਪ ਨੂੰ ਵੀ ਤੋੜ ਦੇਵੇਗੀ?
ਹੂੰ ਹੂੰ
ਕਿਉਂਕਿ ਵਰਕਰ ਤਾਂ ਉਹਨਾਂ ਦਾ ਵੀ ਗਿਆ ਨਾ, ਸਰਪੰਚ ਤਾਂ ਉਹਨਾਂ ਦਾ ਵੀ ਗਿਆ, ਕੀ ਉਹਨਾਂ ਦੀ ਵੀ ਚੁੱਪ ਟੁੱਟਦੀ ਹੈ ਜੀ?
ਜੀ। ਹੂੰ
ਵੱਡੇ ਸਵਾਲ ਆ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸੰਸਕਾਰ ਜਿਸ ਤਰੀਕੇ ਨਾਲ ਕੀਤਾ ਗਿਆ, ਉਹ ਦੁਖੀ ਪਿਓ ਜਿਸ ਤਰ੍ਹਾਂ ਕਹਿ ਰਿਹਾ ਕਿ ਮਤਲਬ ਕਿ 3 ਥਾਣਿਆਂ ਦੀ ਪੁਲਿਸ ਉੱਥੇ ਸੱਦੀ ਗਈ, ਫਿਰ ਜਿਸ ਤਰ੍ਹਾਂ ਨਿਕਲੇ ਨੇ,
ਹੂੰ
ਕਈ ਸਵਾਲ ਆ ਉਹਦੇ ਤੇ, ਕੀ ਕਹੀਏ ਹੁਣ।
ਜੀ।
ਤੇ ਜਿਹੜਾ ਇਹਨਾਂ ਦਾ ਹੈਗਾ ਜੀ ਪੀਏ, ਉਹ ਵੀ ਆਪਦੀ ਸਫਾਈ 'ਚ ਬੋਲੇ ਨਾ ਕੁਛ ਕਿ ਕਾਲਾ ਕਾਲਾ ਲਿਫਾਫਾ ਗਿਆ ਹੈ ਕਿ ਨਹੀਂ।
ਬਿਲਕੁਲ। ਅਜੇ ਇਹ ਤਾਂ ਹੀ ਮੈਂ ਛੋਟੀ ਜਿਹੀ ਕਿਹਾ ਸੀ ਜੀ।
ਕਾਲਾ ਲਿਫਾਫਾ, ਉਹਦਾ ਫਾਦਰ ਤੇ ਰੰਗ ਵੀ ਦੱਸਦਾ ਲਿਫਾਫੇ ਦਾ ਕਿ ਕਾਲਾ ਲਿਫਾਫਾ ਗਿਆ।
ਹੂੰ ਬਿਲਕੁਲ।
ਤੇ ਉਹ ਜਿੱਦਣ ਦੇਣ ਗਿਆ 2 ਲੱਖ ਰੁਪਈਆ ਕਿ ਫਿਰੋਜ਼ਪੁਰ ਅੱਡੇ 'ਚ ਆਪਦੇ ਨਾਲ ਦਿਆਂ ਨੂੰ ਦੋ ਨੂੰ ਲਾ ਕੇ ਗਿਆ ਵੀ ਤੂੰ ਇਕੱਲਾ ਹੈਗਾ, ਕੀ ਇਹ ਗੱਲਾਂ ਝੂਠੀਆਂ ਨੇ ਕਿ ਸੱਚੀਆਂ ਨੇ?
ਹੂੰ ਬਿਲਕੁਲ। ਇੰਨੀਆਂ ਗੱਲਾਂ ਤੇ ਵੈਸੇ ਬੰਦਾ ਦੱਸ ਨਹੀਂ ਸਕਦਾ ਵੀ ਨੋਟ ਵੀ ਕਿਹੜੇ ਸੀਗੇ, ਦਸਾਂ ਦਸਾਂ ਦੀਆਂ ਗੁੱਟੀਆਂ ਇਕੱਠੀਆਂ ਕਰਕੇ ਦਿੱਤੀਆਂ, ਸਾਰੀਆਂ ਗੱਲਾਂ ਤੇ ਉਹਨਾਂ ਦੇ ਬਹੁਤ ਸਵਾਲ ਹੈ। ਤਾਂ ਹੀ ਕਰਕੇ ਮੈਂ ਕਿਹਾ ਸੀ ਕਿ ਛੋਟੀ ਜਿਹੀ ਵੀਡੀਓ ਹੈ, ਜਿੰਨੇ ਸਵਾਲ ਹੈ, ਜਿੰਨੀਆਂ ਚੀਜ਼ਾਂ ਸਾਹਮਣੇ ਆ ਰਹੀਆਂ, ਉਸ ਦੇ ਹਿਸਾਬ ਨਾਲ ਤੇ ਫਿਰ ਕੁਝ ਵੀ ਨਹੀਂ ਹੈ। ਸਿਰਫ ਆਪਣਾ ਪੱਖ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਸ 1-1.5 ਮਿੰਟ ਦੇ ਵਿੱਚ ਆਪਣਾ ਪੱਖ ਰੱਖ ਕੇ ਸਾਈਡ 'ਤੇ ਨਿਕਲਣ ਵਾਲੀ ਗੱਲ ਸੀ। ਪੈਸੇ ਦੇ ਕੇ ਅਹੁਦੇ ਲੈਣ ਵਾਲਿਆਂ ਨੂੰ ਸੋਚ ਵਿਚਾਰ ਕਰ ਲੈਣਾ ਚਾਹੀਦਾ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ। ਔਰ ਮੰਨੂ ਜੀ ਕਹਿ ਰਹੇ ਨੇ ਕਿ 25 ਲੱਖ Fauja Singh Sarari ਵਾਲਾ ਸਰਪੰਚੀ ਚ ਆਪਣੇ ਬੰਦੇ ਦਾ ਪੇਪਰ ਵਾਪਸ ਲੈਣ ਲਈ ਲਏ ਸੀ ਕਹਿੰਦੇ। ਔਰ ਇੱਕ ਮਿੱਤਰ ਹੋਰ ਕਹਿ ਰਹੇ ਸੀ ਕਿ ਪੈਸੇ ਇਹਨਾਂ ਨੇ ਇੱਕ ਸਾਈਡ ਤੋਂ ਨਹੀਂ, ਦੋਨੇ ਸਾਈਡ ਤੋਂ ਲਏ ਹੋਏ ਸੀ ਤੇ ਦੂਸਰੇ ਰੌਲਾ ਹੀ ਪਾ ਰਹੇ ਸੀ ਵੀ ਸਾਨੂੰ ਜਾਂ ਤਾਂ ਸਰਪੰਚ ਬਣਾਓ ਜਾਂ ਪ੍ਰਬੰਧਕ ਲਾਓ।
ਹਾਂ, ਪ੍ਰਬੰਧਕ ਵਾਲਾ ਵੀ ਤੁਸੀਂ ਜਵਾਬ ਨਹੀਂ ਦਿੱਤਾ, ਕਿਉਂਕਿ ਇੱਕ ਆਡੀਓ 'ਚ ਉਹ ਇਹ ਕਹਿ ਰਿਹਾ ਕਿ ਫਿਰ ਤੁਸੀਂ ਠੀਕ ਹੈ ਪ੍ਰਬੰਧਕ ਲਾਉਣਾ ਜੀ, ਉਹ ਕੀ ਹਿਸਾਬ ਕਿਤਾਬ ਸੀ?
ਜੀ। ਹੂੰ ਹਾਂ, ਕੱਲ੍ਹ ਆਪਾਂ ਜਿਹੜੀ ਸਾਂਝੀ ਕੀਤੀ ਸੀ ਉਹਦੇ 'ਚ ਹੀ ਸੀ ਜੀ।
ਹਾਂਜੀ, ਉਹਦੇ 'ਚ ਵੀ ਇਹੀ ਹੈ ਕਿ ਹੁਣ ਪ੍ਰਬੰਧਕ ਲੱਗੇਗਾ ਜੀ।
ਹੂੰ
ਮਤਲਬ ਇਹ ਹੈ ਕਿ ਅਸਲ ਦੇ ਵਿੱਚ ਇਹ ਤੇ ਇੱਕ ਬਹੁਤ ਵੱਡਾ ਮਾਮਲਾ ਜਾਂਚ ਪੜਤਾਲ ਦਾ ਹੈ ਨਾ ਜੀ।
ਜੀ ਬਿਲਕੁਲ ਮਿੰਟੂ ਜੀ। ਖੈਰ ਸ਼ੁਕਰੀਆ ਜੀ ਦੋਸਤੋ, ਬਹੁਤ ਬਹੁਤ ਸ਼ੁਕਰੀਆ। ਇਹ ਸਵਾਲ ਜਿਹੜੇ ਆ ਨਾ ਅਜੇ ਤੱਕ ਸਵਾਲ ਹੀ ਪਏ ਨੇ, ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਕਿ ਇੱਥੇ ਗੱਲ ਮੁੱਕ ਵੀ ਗਈ ਹੈ।
ਫਿਰੋਜ਼ਪੁਰ ਨਾਲ ਜੁੜੀ ਇੱਕ, ਕਿਉਂਕਿ ਇਲਾਕਾ ਇਹ ਫਿਰੋਜ਼ਪੁਰ ਦਾ ਹੀ ਹੈ, ਹੋਰ ਖਬਰ ਬ੍ਰੇਕ ਹੋਈ ਹੈ ਕਿ ਦੇਵ ਸਮਾਜ ਕਾਲਜ ਦੇ ਨਜ਼ਦੀਕ ਇੱਕ ਟੈਟੂ ਬਣਾਉਣ ਵਾਲੀ ਦੁਕਾਨ ਤੇ ਗੋਲੀਆਂ ਚੱਲੀਆਂ, ਇੱਕ ਨੌਜਵਾਨ ਦਾ ਕਤਲ ਹੋ ਗਿਆ।
ਜੀ। ਓਹੋ,
ਮ੍ਰਿਤਕ ਦੀ ਜਿਹੜੀ ਪਛਾਣ ਆ ਆਸ਼ੂ ਮੋਂਗਾ, ਬਸਤੀ ਬਲੋਚਾਂ ਵਾਲੀ ਵਜੋਂ ਹੋਈ ਹੈ ਜੀ।
ਲਓ ਜੀ, ਇਹ ਵੀ ਨਵਾਂ ਹੀ ਕੰਮ ਹੈ ਆਪਣੇ ਤੇ, ਰੋਜ਼ ਕੋਈ ਨਾ ਕੋਈ ਮੰਦਭਾਗੀ ਜਿਹੜੀ ਘਟਨਾ ਵਾਪਰਦੀ ਹੈ ਤੇ ਸਾਹਮਣੇ ਆਉਂਦੀ ਹੈ। ਯਾਰ ਚਲੋ ਮਿੰਟੂ ਜੀ, ਇਹਨਾਂ ਗੱਲਾਂ ਦੇ ਨਾਲ ਨਾਲ ਥੋੜ੍ਹਾ ਜਿਹਾ ਰਾਜਨੀਤੀ।
ਪੀਏ ਨੂੰ ਹਟਾ ਦਿੱਤਾ ਗਿਆ ਜੀ, ਕਹਿੰਦੇ ਕਿ ਐਮਐਲਏ ਸਾਹਿਬ ਨੇ ਇਹ ਆਜ਼ਾਦ ਸੋਚ ਵਾਲੇ ਆ ਕੋਈ, ਇਹ ਦੱਸ ਰਹੇ ਆ।
ਹੂੰ
ਇਹ ਵੀ ਇੱਕ ਵੱਡੀ ਖਬਰ ਹੈ ਫਿਰ ਇਸ ਵੇਲੇ ਦੀ।
ਪਰ ਆਫੀਸ਼ੀਅਲੀ ਕੀ ਇਹ ਸਾਰਾ ਕੁਝ ਬਾਹਰ ਆ ਗਿਆ ਜਾਂ ਇਹਨਾਂ ਨੂੰ ਹੀ ਆਪਦੇ ਤੌਰ ਤੇ ਜਾਣਕਾਰੀ ਹੈ, ਇਹ ਦੇਖਣ ਵਾਲੀ ਗੱਲ ਹੈ ਨਾ।
ਜੀ ਹਾਂ, ਬਿਲਕੁਲ, ਕਹਿ ਲਓ ਕਿ ਇੱਕ ਕੁੰਡੀ ਹੋਰ ਹੁਣ ਰਹਿ ਗਈ ਹੈ ਜਿਹੜੀ ਜਿੱਥੇ ਥੋੜ੍ਹਾ ਕਲੀਅਰ ਹੋਣਾ ਬਾਕੀ ਹੈ। ਖੈਰ, ਮੈਂ ਥੋੜ੍ਹਾ ਜਿਹਾ ਇਸ ਖਬਰ ਤੋਂ ਮਿੰਟੂ ਜੀ ਅੱਗੇ ਚੱਲਦਾ, ਇਹਨੂੰ ਆਪਾਂ ਇਸ ਤਰ੍ਹਾਂ ਇੱਕ ਸਵਾਲ ਦੇ ਤੌਰ 'ਤੇ ਛੱਡ ਕੇ ਚੱਲਦੇ ਹਾਂ ਕਿ ਇਹ ਜਿਹੜੇ ਬਾਕੀ ਸਵਾਲ ਪਏ ਨੇ, ਇਹਨਾਂ ਦਾ ਜਵਾਬ ਕਦੋਂ ਆਉਂਦਾ, ਕਿਵੇਂ ਆਉਂਦਾ। ਥੋੜ੍ਹਾ ਜਿਹਾ ਰਾਜਨੀਤੀ ਵਾਲੇ ਪਾਸੇ ਚੱਲਦੇ ਹਾਂ, ਲੁਧਿਆਣੇ ਦਾ ਹਾਲ ਚਾਲ ਉਹਦੀ ਗੱਲਬਾਤ ਕਰਦੇ ਹਾਂ। ਉੱਧਰ ਕਹਿ ਲਓ ਕਿ ਸਿੰਗ ਫਸਣ ਵਾਲਾ ਕੰਮ ਹੋਇਆ ਪਿਆ, ਇੱਕ ਤੋਂ ਇੱਕ ਵੱਧ ਅਮੀਰ ਨੇਤਾ ਉੱਥੇ ਜ਼ੋਰ ਲਾ ਰਿਹਾ ਆਪਦੇ ਆਪਦੇ ਪਰਸਿਓਂ, ਪੈਸੇ ਨਾਲ ਵੀ, ਵੋਟਾਂ ਨਾਲ ਵੀ, ਤਾਕਤ ਨਾਲ ਵੀ। ਉੱਧਰੋਂ ਆਸ਼ੂ ਸਾਹਿਬ ਲੱਗੇ ਹੋਏ ਨੇ, ਕੁਛ ਦੋਸਤ ਜਾਂ ਕੁਛ ਲੀਡਰ ਆਸ਼ੂ ਸਾਹਿਬ ਦੇ ਪੱਖ ਦੇ ਵਿੱਚ ਆ ਰਹੇ ਨੇ, ਕੁਛ ਛੱਡ ਛੱਡ ਕੇ ਦੂਜੇ ਪਾਸੇ ਨੂੰ ਜਾ ਰਹੇ ਨੇ। ਅਰੋੜਾ ਸਾਹਿਬ ਕਹਿ ਲਓ ਕਿ ਸਭ ਤੋਂ ਵੱਧ ਪੈਸੇ ਵਾਲੇ, ਸਭ ਤੋਂ ਵੱਧ ਅਮੀਰ ਬੰਦੇ ਜਿਹੜੇ ਚੋਣ ਲੜ ਰਹੇ ਉੱਥੋਂ ਉਹੀ ਨੇ। ਕੀ ਰਾਜਨੀਤੀ ਕਿਹੜੇ ਪਾਸਿਓਂ ਘੜੀ ਜਾ ਰਹੀ ਆ,
ਨਹੀਂ, ਮੈਂ ਸਮਝਿਆ ਨਹੀਂ ਹੈ ਤੁਹਾਡੇ ਸਵਾਲ ਨੂੰ, ਥੋੜਾ ਮੈਨੂੰ ਦੁਬਾਰਾ ਦੁਹਰਾ ਦਿਓ।
ਉੱਥੇ ਕੀ ਮਾਹੌਲ ਹੈ?
ਨਹੀਂ, ਚੋਣਾਂ ਦਾ ਪੁੱਛਦੇ ਹੋ ਜਾਂ ਨਿਗਮ ਦਾ ਪੁੱਛਦੇ ਹੋ?
ਮੈਂ ਚੋਣਾਂ ਦੀ ਗੱਲ ਕਰ ਰਿਹਾ ਫਿਲਹਾਲ, ਨਿਗਮ ਤੇ ਆਪਾਂ ਥੋੜ੍ਹਾ ਜਿਹਾ ਅੱਗੇ ਆਉਂਦੇ
ਚੋਣਾਂ ਦਾ, ਹਾਂਜੀ, ਚੋਣਾਂ ਦਾ ਜਿਹੜਾ ਮਾਹੌਲ ਹੈ ਨਾ, ਦਰਅਸਲ ਕੀ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕਰਨੀ ਆ।
ਜੀ।
ਉਸ ਕਾਨਫਰੰਸ ਦੇ ਵਿੱਚ ਆਪਦੇ ਕੇਸਾਂ ਬਾਰੇ ਜਾਣਕਾਰੀ ਦੇਣੀ ਹੈ, ਉਹਦੇ ਚੋਂ ਵੀ ਕੁਝ ਨਿਕਲ ਸਕਦਾ ਹੈ।
ਹੂੰ ਹੂੰ
ਪਰ ਇੱਕ ਪ੍ਰੈਸ ਕਾਨਫਰੰਸ ਕੱਲ ਸ਼ੈਰੀ ਗਲਸੀ ਹੋਰਾਂ ਨੇ ਕੀਤੀ ਹੈ।
ਜੀ।
ਸ਼ੈਰੀ ਗਲਸੀ ਉਹੀ ਮੁੰਡਾ MLA, ਪੇਪਰ ਦਾ ਵੀ ਰੌਲਾ ਪਿਆ ਤੇ ਇੱਕ ਵਾਰੀ ਉਹ ਕਾਰ ਤੇ ਚੜ੍ਹ ਕੇ ਵੀ ਚਾਚੀ ਆ ਚਾਚੀ, ਉਹ ਵੀ ਰੌਣਕਾਂ ਹੀ ਲਾ।
ਹੂੰ ਹਾਂ, ਬਿਲਕੁਲ।